ਚੱਲ।
ਆ ਬਾਈ ਜਿਹੜੇ ਕੱਪ ਵੀ ਜਿੱਤਿਆ ਕੇਸਰ ਵਾਲਿਆ, ਦਿਖਾਈ ਮਾੜਾ ਜਿਹਾ।
ਇਹ ਦੂਜਾ ਦਾਨ ਬਾਈ ਕੇਸਰ ਵਾਲੇ ਬਾਈ ਨੇ।
ਆਪਾਂ ਝੂਠ ਨਹੀਂ ਮਾਰਦੇ, ਸੱਚੀਆਂ ਗੱਲਾਂ ਦੱਸਦੇ ਬਾਈ। ਬਾਈ ਜਾਨਵਰ ਸੇਲ ਵੀ ਕਰਦੇ ਕਿ ਬੱਚਿਆਂ ਦੀ ਲੋੜ ਆ, ਵੱਡੇ ਜੋੜਿਆਂ ਦੀ ਲੋੜ ਆ, ਜਿਹੜੀ ਨਸਲ ਚਾਹੀਦੀ ਉਹ ਦੱਸੋ।
ਹਾਂ ਹਾਂ,
ਆਪਾਂ ਬਾਈ ਦਾ ਨੰਬਰ ਵੀ ਪਾਵਾਂਗੇ, ਇਹਦੇ ਨਾਲ ਗੱਲਬਾਤ ਕਰ ਲਿਓ ਸਾਰੀ।
ਬਾਈ ਨਾਲ ਗੱਲਬਾਤ ਕਰ ਲਿਓ ਬਾਕੀ। ਹੈਂ, ਖੀਰਾ ਭਗਤਾ ਬਾਈ ਕੋਠੇ
ਹਾਂ, ਖੀਰਾ ਭਗਤਾ ਕੋਠੇ ਭਾਈਆਂ ਨੇ ਕੋਠੇ
ਆ ਆਪਣੀ ਕਬੂਤਰੀ ਮਰ ਗਈ ਸੀਗੀ ਬਾਈ ਜਿੱਤ ਕੇ ਬਾਈ, ਜ਼ੋਰ ਬਾਹਲਾ ਲੱਗ ਗਈ ਸੀ ਕੇਸਰ ਵਾਲੇ।
ਭਾਈ। ਠੀਕ ਆ, ਜ਼ੋਰ ਬਹੁਤ ਆ ਗਈ ਸੀ।
ਤੇ ਉਹ ਪੈ ਬਾਕੀ ਕੱਪ ਬਾਈ ਦੇ ਟਿਕਾਏ ਪਏ ਆ।
ਹਾਂ, ਕਿਹੜਾ ਬਾਈ? ਗੁਰੂ ਸਰ।
ਇਹ ਗੁਰੂ ਸਰ ਬਾਈ ਇੱਧਰ ਜਿਹੜੀ ਤਿੰਨ ਤਿੰਨ ਰਹਿ ਗਏ ਸੀਗੇ ਆਪਣੇ ਬਾਈ ਭੁੱਟੋ
ਹਾਂ,
ਹਾਂ ਹਾਂ, ਘੁੱਟੋ ਤੇ ਦਾਦੀ ਦਾ।
ਦਾ ਤੇ ਮੇਰਾ ਤੇ ਇੱਕ ਉਹਦਾ ਜਾਦੀ ਦਾ ਸਾਡੇ ਪਿੰਡ ਦਾ ਆ ਦੂਜੇ ਸਥਾਨ ਵਾਲਾ ਆਪਣਾ ਸੀਗਾ।
ਹਾਂ, ਠੀਕ ਆ ਬਾਈ।
ਬਾ ਓਕੇ ਆ, thank you.
ਬਾਕੀ ਗੱਲਾਂ ਨਹੀਂ ਬਾਈ, ਵੇਖ ਲਓ ਹੈਂ, ਤੁਹਾਡੇ ਸਾਹਮਣੇ ਆ ਖੀਰਾ ਭਗਤਾ।
ਹਾਂ,
ਬਾਈ ਦਾ ਕੰਟੈਕਟ ਨੰਬਰ ਵੀ ਲਿਖ ਦਾਂਗੇ ਜਿਹਨੂੰ ਲੋੜ ਹੋਈ ਹੈ ਕਬੂਤਰਾਂ ਦੀ।
ਜਾਨਵਰਾਂ ਦੀ ਬਈ ਸਾਰੇ ਮਿਲਦੇ ਆ, ਸਾਰੀਆਂ ਨਸਲਾਂ ਬਾਈ ਕੋਲ, ਜਿਹੜੀ ਚਾਹੀਦੀ ਦੱਸ ਦਿਓ।
ਹਾਂ,
ਬੁੱਕ ਕਰਾ ਵਾਲੇ ਬੱਚੇ ਚਾਹੀਦੇ, ਵੱਡੇ ਚਾਹੀਦੇ, ਵੱਡੇ ਵੀ ਦੇ ਦਿਓ ਬਾਈ, ਸੇਲ ਕਰ ਦਿਓ ਨਾ ਵੱਡਿਆਂ ਦਾ ਬਾਈ,
ਵੱਡੇ ਵੀ ਦੇ ਦਾਂਗੇ ਆਪਾਂ।
ਵੱਡੇ ਵੀ ਦੇ ਦੂ ਬਾਈ।
ਜਿਹੜੇ ਚਾਹੀਦੇ ਹੋਏ ਦੱਸ ਦਿਓ ਬਾਈ।
ਹਾਂ, ਬੱਚੇ ਚਾਹੀਦੇ ਹੋਏ ਬੱਚੇ, ਬਾਈ ਦਾ ਕੰਟੈਕਟ ਪਾਵਾਂਗੇ।
ਓਕੇ ਆ ਜੀ, thank you, ਧੰਨਵਾਦ।
ਹਾਂ, ਧੰਨਵਾਦ ਬਾਈ ਸਾਰਿਆਂ ਦਾ।
ਸ਼ੇਅਰ ਕਰੋ, ਲਾਈਕ ਕਰੋ।
ਹਾਂ ਬਾਈ, ਕਿਹੜੀ ਨਸਲ ਆ?
ਇਹ ਗੁਰਦੇਵ ਵਾਲੇ ਕਬੂਤਰਾਂ ਚੋਂ ਆ ਬਾਈ ਇਹ।
ਠੀਕ ਆ ਬਾਈ।
ਹਾਂ,
ਗੁਰਦੇਵ ਵਾਲਾ
ਦੇਖੋ ਬਾਈ ਸ਼ੌਂਕ ਕਬੂਤਰ ਕਰੋ, ਸੋਹਣਾ ਵੇਖੋ ਕਬੂਤਰ ਕਿੰਨਾ ਯਾਰ।
ਪੰਜ ਬਾਜੀਆਂ ਜਿੱਤਾ ਜਿੱਤ ਕੇ ਰੋਕਿਆ ਹੋਇਆ ਹੈ।
ਠੀਕ ਆ ਬਾਈ।
ਆ ਜਿਹੜਾ ਬਾਈ ਕਬੂਤਰ ਆਪਣਾ ਹੈ, ਇਹ ਬੱਚਾ ਚੀਕ ਦਾ ਪਹਿਲਾਂ ਮੈਂ ਭੋਡੀ ਛੱਡਿਆ ਸੀਗਾ।
ਹਾਂ ਬਾਈ, ਠੀਕ ਆ ਬਾਈ।
ਭੋਡੀ
ਭੋਡੀਪੁਰੇ। ਇਹ ਬੱਚਾ ਆਪਣਾ 5:30 ਵਜੇ ਬਹਿ ਗਿਆ ਸੀਗਾ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਚਹਿਲ ਥਰਾਜ ਵਾਲਾ। ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਬਲੌਗ 'ਚ। ਅੱਜ ਅਸੀਂ ਆਏ ਆ ਬਾਈ ਕੋਲੇ ਕੋਠੇ ਭਾਈਆਂ ਨੇ। ਬਾਕੀ ਬਿੰਦਰ ਜਾਣਕਾਰੀ ਦਊਗਾ। ਦੱਸ ਬਿੰਦਰਾ, ਪਾ ਚਾਨਣਾ।
ਲਓ ਵੀ ਆਪਣੇ ਭਰਾ, ਇਹਦਾ ਨਾਲ ਮੋਹ ਪਿਆਰਾ ਪੂਰਾ।
ਹਾਂ
ਇਹਦੇ ਜਾਨਵਰ ਤੁਹਾਨੂੰ ਦਿਖਾਉਣੇ, ਚੈੱਕ ਕਰਾਉਂਦੇ ਆ, ਨਸਲਾਂ ਚੈੱਕ ਕਰੋ।
ਹਾਂ,
ਇਹਦੇ ਕੋਲੇ ਵੀ ਟੌਪ ਹੀ ਆ ਬਾਈ ਕੋਲੇ।
ਨਹੀਂ ਸ਼ੌਂਕ ਬਹੁਤ ਆ ਬਾਈ ਨੂੰ ਕਬੂਤਰਾਂ ਦਾ ਬਾਈ।
ਸ਼ੌਂਕ ਬਹੁਤ ਜ਼ਿਆਦਾ। ਖੁੱਡੇ ਖਾਡੇ ਦਿਖਾਵਾਂਗੇ ਤੇ ਐਂਡ ਹੀ ਆ ਬਈ ਯਾਰ, ਜਮਾ ਐਂਡ ਆ ਯਾਰ, ਸਿਰਾ ਇਹ ਤੋਂ ਉੱਤੇ ਕੁਛ ਨਹੀਂ।
ਖੁੱਡੇ ਖਾਡੇ ਪੂਰੇ ਸਜਾਏ ਹੋਏ ਆ। ਇੱਕ ਸ਼ੌਂਕ ਕਬੂਤਰਬਾਜੀ ਦਾ।
ਚੱਕ ਵੀ ਯਾਰ, ਕੱਢ ਵੀ ਦਿਖਾ ਦੇ।
ਚਲੋ ਬਾਈ, ਵੇਖੋ ਜਾਨਵਰਾਂ ਤੇ ਪਾਓ ਚਾਨਣਾ।
ਜਿਹੜਾ ਆਹ ਕਬੂਤਰ ਆ ਬਾਈ ਆਪਣਾ, ਇਹ ਆਪਣਾ ਪੰਜ ਬਾਈਆਂ ਛੱਡਿਆ ਵਾ ਕਬੂਤਰ ਆ।
ਹਾਂ,
ਪੰਜ ਵਾਰੀਆਂ, ਥੋੜਾ ਉੱਚੀ
ਠੀਕ ਆ ਬਾਈ।
ਹਾਂ, ਤੇ ਇਹ ਪਹਿਲਾਂ ਛੱਡਿਆ ਸੀ ਤਾਰੇ ਵਾਲੇ ਆਪਾਂ।
ਬੋਲੀ।
ਠੀਕ ਆ ਬਾਈ।
ਤਾਰੇ ਵਾਲੇ ਦੂਸਰੇ 'ਚ ਹਾਰ ਗਿਆ ਸੀਗਾ।
ਠੀਕ ਆ ਬਾਈ।
ਰਾਤ ਨੂੰ 7:45 ਬਹਿ ਗਿਆ ਸੀਗਾ ਕਬੂਤਰ ਆਪਣਾ।
ਠੀਕ।
ਸਾਂਭਣਾ ਸੁੰਭਣਾ ਨਹੀਂ ਆਉਂਦਾ ਸੀਗਾ ਆਪਾਂ ਨੂੰ, ਦੂਸਰੇ ਦੀ ਖੇਡ ਹੈ ਨਹੀਂ ਆਪਣੇ ਕੋਲੇ।
ਹਾਂ ਹਾਂ,
ਇਹ ਸਤਨਾਮ ਡਾਕਟਰ ਨੇ ਬੁਰਜਾਂ ਨੇ ਸਾਂਭਿਆ ਇਹ ਕਬੂਤਰ ਇਹ।
ਠੀਕ ਆ ਬਾਈ।
ਉਦੋਂ ਬਾਅਦ 'ਚ ਇਹ ਬਾਈ ਗੁਰੂ ਸਰ ਜਿੱਤਿਆ ਕਬੂਤਰ ਆਪਣਾ।
ਗੁਰੂ ਸਾਰਾ ਆਹ ਜਿਹੜਾ ਆਪਣਾ ਕੇਸਰਾ
ਠੀਕ ਆ ਬਾਈ।
ਜਿਹੜਾ ਜਲਾਲ, ਹਾਂ ਜਲਾਲ ਦੇ ਕੋਲ ਜਿਹੜਾ।
ਦੇ ਨਾਲ। ਠੀਕ ਹੈ, ਠੀਕ ਹੈ।
ਇੱਥੇ ਬਾਈ ਉਹ ਟਾਈਮਾਂ 'ਚ 1200 ਮੁੱਢ ਚੱਲਿਆ ਚੱਲਿਆ ਸੀਗਾ ਤੇ ਵੀ ਆਪਣੇ ਯਾਰ ਸਾਰੇ ਖਿਡਾਰ ਕੋਈ ਸੀਗੇ ਵੀ ਪੂਰੀ ਕਰੀਮ ਹੀ ਪਹੁੰਚੀ ਵੀ ਸੀਗੀ।
ਹਾਂ ਬਾਈ, ਕਰੀਮ ਹੀ ਸੀ ਜਮਾਂ।
ਹਾਂ,
ਹਾਂ, ਤੇ ਇਹ ਕਬੂਤਰ ਆਪਣੇ ਮੇਰੇ ਦੋ ਛੱਡੇ ਵੇ ਸੀਗੇ ਉਦੋਂ ਆਪਾਂ ਪਿੰਡ 'ਚ ਹੁੰਦੇ ਸੀ ਘਰੇ ਵੀ।
ਠੀਕ ਆ ਬਾਈ।
ਤੇ ਇਹ ਕਬੂਤਰ ਆਪਣਾ ਬਈ ਦੂਜੇ ਨੰਬਰ ਤੇ ਰਿਹਾ ਸੀਗਾ, ਮੰਨ ਲਿਆ ਪਹਿਲਾਂ ਹੀ ਸੀਗਾ ਇੱਕ ਬੰਦਾ ਹੋਰ ਬਾਬੇ ਸੀ ਮਲੂਕੇ ਵਾਲੇ, ਉਹਨਾਂ ਨਾਲ ਵੰਡੀ ਸੀਗੇ ਬਾਬਾ ਜੀ।
ਠੀਕ ਆ ਬਾਈ।
ਤੇ ਬਈ ਆਪਣਾ ਕਬੂਤਰ ਉਹਦੇ ਬਹੁਤ ਉੱਡਿਆ ਇਹ। ਫੇਰ ਇਹ ਬਈ ਮੈਂ ਅਬਲੂ ਕੋਟਲੀ ਛੱਡਿਆ।
ਠੀਕ ਆ ਬਾਈ।
ਅਬਲੂ ਕੋਟਲੀ
ਠੀਕ ਆ ਬਾਈ।
ਹਾਂ, ਉਹਦੇ ਟਾਈਮ 'ਚ ਕੱਟਿਆ ਗਿਆ, ਉਹਦੇ ਬਹੁਤ ਵਧੀਆ ਉੱਡਿਆ ਇਹ ਕਬੂਤਰ।
ਹਾਂ, ਠੀਕ ਆ ਬਾਈ।
ਤੇ ਫੇਰ ਬਾਈ ਸਤਨਾਮ ਡਾਕਟਰ ਨੇ ਛੱਡਿਆ ਸੀ ਕਬੂਤਰ ਗੁਰੂ ਸਾਰੀ ਇਹ। ਉਹਦੇ ਸੀਗੇ 180 ਕਬੂਤਰ ਗੁਰੂ ਸਰ।
ਠੀਕ ਆ, ਬਾਅਦ ਵਾਲੇ ਨੇ। ਠੀਕ ਆ ਬਾਈ।
ਉਹਦੇ ਕਬੂਤਰ 5:30 ਵਜੇ ਹਿੱਲ ਕੇ ਕੇਸਰ ਵਾਲੇ ਆ ਗਿਆ ਸੀਗਾ।
ਠੀਕ ਆ ਬਾਈ।
ਤੇ ਕਬੂਤਰ ਦੇ ਬੱਚੇ ਬਹੁਤ ਉੱਡਦੇ, ਘਰੇ ਹੀ ਬਹੁਤ ਉੱਡਿਆ ਬਈ।
ਠੀਕ ਆ ਬਾਈ। ਇਹ ਕਿਹੜਿਆਂ ਚੋਂ ਵੱਜਦਾ ਬਾਈ, ਕਿਹੜੀ ਨਸਲ ਆ?
ਇਹ ਗੁਰਦੇਵ ਵਾਲੇ ਕਬੂਤਰਾਂ ਚੋਂ ਆ ਬਈ ਇਹ।
ਠੀਕ ਆ ਬਾਈ।
ਹਾਂ,
ਗੁਰਦੇਵ ਵਾਲਾ
ਦੇਖੋ ਬਈ ਸ਼ੌਂਕ ਕਬੂਤਰ ਕਰੋ ਪੂਰਾ।
ਲੰਮਾ ਲੰਮਾ ਪੂਰਾ, ਪੱਲੇ ਪੁੱਲੇ ਦਿਖਾ ਖੋਲ ਕੇ ਵੇਖ।
ਹਾਂ ਬਈ।
ਹੁਣ ਤਾਂ ਕੈਂਚੀ ਪਾਇਆ ਹੋਇਆ ਕਬੂਤਰ ਆਪਣਾ, ਵੱਡਾ ਕਬੂਤਰ ਹੀ ਆ।
ਵੱਡਾ ਕਬੂਤਰ ਆ ਬਈ ਇਹ, ਵੱਡਾ ਬਣਾ ਲਿਆ ਨੇ।
ਠੀਕ ਆ ਬਈ, ਰੱਖ ਲਿਆ, ਸਾਂਭ ਲਿਆ ਜਾਣੀ ਕਿ।
ਹਾਂ, ਇਹ ਲਾਤ ਬਹੁਤ ਉੱਡਦੀ ਆ ਇਹਦੀ।
ਹਾਂ, ਸਾਂਭ ਲਿਆ ਨੇ ਬਾਈ ਨੇ।
ਠੀਕ ਆ ਬਈ, ਸਿਆਣਾ ਹੀ ਆ ਜਮਾ ਖਰਾ ਬਈ।
ਲਿਆ ਹੋਰ ਫੜ। ਦੇਖੋ ਬਈ ਜਾਨਵਰ ਦੇਖੋ ਯਾਰ, ਕਿੱਡਾ ਲੰਮਾ ਯਾਰ, ਕਿੰਨਾ ਸੋਹਣਾ।
ਠੀਕ ਆ, ਮੇਰਾ ਸਿਆਣਾ ਹੀ ਆ ਬਈ।
ਸ਼ੌਂਕ ਬਹੁਤ ਆ ਬਾਈ ਦੇ, ਰੋਕੇ ਵੀ ਆ ਕਬੂਤਰ।
ਠੀਕ ਆ ਬਈ, ਸੋਹਣਾ ਵੇਖੋ ਕਬੂਤਰ ਕਿੰਨਾ ਯਾਰ।
ਪੰਜ ਬਾਜੀਆਂ ਜਿੱਤਾ ਜਿੱਤ ਕੇ ਰੋਕਿਆ ਹੋਇਆ ਹੈ।
ਠੀਕ ਆ ਬਈ।
ਆ ਜਿਹੜਾ ਬਾਈ ਕਬੂਤਰ ਆਪਣਾ ਇਹ ਬੱਚਾ ਚੀਕ ਦਾ, ਪਹਿਲਾਂ ਮੈਂ ਭੋਡੀ ਛੱਡਿਆ ਸੀਗਾ
ਹਾਂ ਬਈ। ਠੀਕ ਆ ਬਈ।
ਭੋਡੀ।
ਭੋਡੀਪੁਰੇ। ਇਹ ਬੱਚਾ ਆਪਣਾ 5:30 ਵਜੇ ਬਹਿ ਗਿਆ ਸੀਗਾ, ਚੀਕ ਦਾ ਬੱਚਾ ਸੀਗਾ।
ਚੀਕ ਦਾ ਬਈ। ਠੀਕ ਆ ਬਈ।
ਉਦੋਂ ਬਾਅਦ 'ਚ ਇਹ ਬਈ ਮੈਂ ਕੇਸਰ ਵਾਲੇ ਛੱਡਿਆ ਥੋੜ੍ਹੇ ਦਿਨਾਂ ਬਾਅਦ ਹੀ, ਤੇ ਰਾਤ ਨੂੰ ਇਹ ਬੈਠਾ ਨਹੀਂ ਸੀ ਬੱਚਾ ਆਪਣਾ।
ਠੀਕ ਆ ਬਈ। ਹਾਂਜੀ।
ਉਦੋਂ ਬਾਅਦ ਆਪਾਂ ਇਹ ਵੀ ਰੱਖ ਲਿਆ, ਕੈਂਚੀ ਪਾਤੀ ਸੀ ਇਹਦੇ।
ਠੀਕ, ਸਾਂਭ ਲਿਆ ਬਈ।
ਹਾਂ,
ਇਹ ਕਿਹੜਿਆਂ ਚੋਂ ਬਈ?
ਠੀਕ।
ਇਹ ਰਾਜਨ ਵਾਲੇ ਕਬੂਤਰਾਂ ਚੋਂ।
ਇਹ ਰਾਜਨ ਵਾਲੇ ਕਬੂਤਰਾਂ ਚੋਂ
ਰਾਜਨ ਵਾਲਿਆਂ ਚੋਂ।
ਇਹਦੀ ਲਾਤ ਬਹੁਤ ਉੱਡਦੀ ਆ, ਇਹਦੇ ਬੱਚੇ ਯਾਰ ਮਰ ਜਾਂਦੇ ਬਾਈਆਂ ਜਿੱਤ ਜਿੱਤ ਕੇ।
ਆ ਬਈ। ਠੀਕ ਆ ਬਈ।
ਹਾਂ,
ਉੜਦੇ ਹੀ ਜਾਣੀ ਕਿ ਜ਼ੋਰ ਹੀ ਬਾਹਲਾ ਲਾਉਂਦੇ ਆ ਬਈ।
ਵੱਧ ਬਹੁਤ ਨਜਾਇਜ਼ ਹੀ ਵੱਧ ਜ਼ੋਰ ਮਾਰਦੇ ਆ। ਇਹ ਆਪਣੀ ਨਸਲ ਇੱਕ ਦੋ ਹੀ ਨਸਲਾਂ ਬਸ ਆਪਣੇ ਕੋਲੇ ਮੇਨ ਮੇਨ।
ਤੇ ਕਿੰਨੇ ਟਾਈਮ ਦਾ ਸ਼ੌਂਕ ਆ ਤੈਨੂੰ ਬਈ?
ਠੀਕ ਆ ਬਈ।
ਆਪਣੇ ਯਾਰ ਮੰਨ ਕੇ ਚੱਲ ਵੀ ਮੈਂ ਯਾਰ 350 400 ਮੁੱਢ ਵਾਲੀਆਂ ਬਾਈਆਂ ਛੱਡੀਆਂ ਹੋਈਆਂ ਮੇਰਾ।
ਠੀਕ ਆ ਬਈ।
ਅੱਛਾ, ਹੁਣ ਤਾਂ ਬਹੁਤ ਉੱਤੇ ਗੱਲ ਪਹੁੰਚੀ ਵੀ ਆ, ਉਤਰੇ ਲੈਵਲ ਦੀਆਂ ਗੱਲਾਂ।
ਹਾਂ ਹਾਂ, ਸਭ ਤੋਂ ਪਹਿਲਾਂ ਮੈਂ ਡੋਡੀ ਛੱਡੀ ਸੀ 450 ਵਾਲੀ ਬਾਈ।
ਕਬੂਤਰ ਵੇਖੋ ਬਈ। ਠੀਕ ਆ। ਇਹ ਬਈ।
ਨਹੀਂ,
ਇਹ ਨਹੀਂ, ਉਹ ਹੋਰ ਸੀਗਾ।
ਅੱਛਾ
ਉਹ ਛੱਡੀ ਸੀ ਨੇ ਪਹਿਲ
ਹਾਂ
ਅੱਛਾ, ਹਾਂ
ਤੇ।
ਹਾਂ,
ਬਾਜੀ ਪਹਿਲਾਂ। ਠੀਕ ਆ, ਜਦੋਂ 450 ਹੁੰਦੀ ਸੀ ਬਈ।
ਲਿਆਓ ਵੀ ਦਿਖਾਓ। ਦੇਖੋ ਬਈ ਜਾਨਵਰ ਕਿਵੇਂ ਲੱਗਦਾ ਹੁਣ ਦੱਸਿਓ ਕਮੈਂਟ ਕਰਕੇ ਸਾਰੇ।
ਠੀਕ ਆ।
ਤੇ ਮੇਰੇ ਭਰਾ ਗਲਤ ਕਮੈਂਟ ਨਾ ਕੋਈ ਕਰਿਓ, ਸਹੀ ਕਰਿਓ ਜਮਾਂ।
ਹਾਂ, ਕਬੂਤਰ ਵੇਖੋ ਬਈ।
ਜਿਹਨੂੰ ਚੰਗਾ ਲੱਗਦਾ ਕਰ ਦਿਓ, ਜਿਹਨੂੰ ਨਾ ਚੰਗਾ ਲੱਗਦਾ ਨਾ ਕਰਿਓ। ਵੇਖ ਕੇ ਵੀਡੀਓ ਛੱਡ ਦਿਓ।
ਹਾਂ, ਇਹ ਨਸਲਾਂ ਹੀ ਆ ਬਈ।
ਆ ਬਈ ਪੁੰਨੂ ਵਾਲਿਆਂ ਚੋਂ ਆ ਗਈ ਆਪਣੀ।
ਇਹ ਪੁੰਨੂ ਵਾਲਿਆਂ ਚੋਂ ਆ ਗਏ ਬਈ।
ਹਾਂ, ਇਹ ਵੀ ਯਾਰ
ਇਹਨਾਂ ਦੀ ਖਾਸੀਅਤ ਦੱਸ ਬਈ।
ਇਹ ਖਾਸੀਅਤ ਹੈ ਵੀ ਜ਼ੋਰ ਬਹੁਤ ਲਾਉਂਦੇ ਇੱਕ ਤਾਂ, ਤੇ ਇੱਕ ਜਾਂਦੇ ਜੁੰਦੇ ਬਹੁਤ ਘੱਟ ਹੈਗੇ।
ਹਾਂ ਬਈ। ਠੀਕ ਆ, ਇੱਕ ਥਾਂ ਤੇ ਹੀ ਕੱਢਦੇ ਆ ਜਾਣੀ ਕਿ।
ਤੇ ਹਾਂ, ਤੇ ਇਹ ਆਪਾਂ ਰੋਕ ਲਈ ਸੀ ਕਬੂਤਰੀ ਯਾਰ, ਇਹ ਵੀ ਨਹੀਂ ਛੱਡੀ ਆਪਾਂ ਬਾਅਦ 'ਚ।
ਠੀਕ, ਇਹ ਵੀ ਨਹੀਂ ਛੱਡੀ, ਸੋਹਣੀ ਬਹੁਤ ਆ ਨਾ।
ਹਾਂ, ਪਿਓਰ ਨਸਲ ਦੀ ਕਬੂਤਰੀ ਆ।
ਹਾਂ, ਠੀਕ ਆ ਬਈ।
ਇਹਦੇ ਭੈਣ ਭਰਾ ਜਿੱਤੇ ਆ, ਆਪਣੇ ਗੁਰੂ ਸਾਰੇ ਦਾ ਭਰਾ ਛੱਡਿਆ ਸੀਗਾ, 2800 ਐਂਟਰੀ ਸੀਗੀ, ਤੇ ਉਹਦੇ ਆਪਣੇ ਭਗਤੇ ਬਾਜੀ ਵੀ ਸੀਗੀ ਐਂਟਰੀ ਵਾਲੀ।
ਮੇਰਾ ਸਿਆਉਣਾ ਹੀ ਆ।
ਇੱਥੇ 3:30 ਵਜੇ ਨਿਬੜੀਆਂ, ਤੇ ਇੱਕ ਮੇਰਾ ਤੇ ਇੱਕ ਬਾਈ ਭੁੱਟੋ ਦਾ ਤੇ ਇੱਕ ਜਾਦੀ ਦਾ।
ਠੀਕ ਠੀਕ ਆ।
5:20 ਤੇ ਬੈਠੇ, ਤਿੰਨਾਂ ਨੇ ਸਾਂਝੀ ਕੀਤੀ ਸੀਗੀ ਤਿੰਨਾਂ
ਤਿੰਨਾਂ ਦੀ ਵੰਡੀ ਗਈ ਸੀ ਉੱਥੇ,
ਠੀਕ ਆ ਬਈ।
ਨੇ।
ਮੈਂ ਵੀ ਸੀਗਾ ਬਾਜੀ, ਮੇਰਾ ਵੀ ਛੱਡੇ ਮੇਰੇ ਥੱਲੇ ਗਏ।
ਹਾਂ, ਇਹਦਾ ਸਗਾ ਭਰਾ ਸੀ ਆ ਕਬੂਤਰੀ ਦਾ।
ਆਹ ਕਬੂਤਰੀ ਦਾ ਇਹ ਵੀ ਸਾਂਭ ਲਈ ਬਈ, ਮੇਰਾ ਸਿਆਉਣਾ ਹੀ ਆ ਯਾਰ।
ਹਾਂ ਹਾਂ, ਇਹ ਰੱਖ ਲਏ ਸੀ। ਹਾਂ,
ਠੀਕ ਆ ਬਈ। ਨਹੀਂ, ਕਬੂਤਰ ਬਹੁਤ ਸੋਹਣੇ ਆ ਬਈ।
ਵੇਖੋ ਬਈ, ਕਰੋ ਦਰਸ਼ਨ ਕਿਰਾਂ ਸੈੱਟ ਆ ਕਬੂਤਰੀ, ਬਹੁਤ ਨਜਾਇਜ਼ ਸੋਹਣੀ ਆ ਭਰਾ ਦੀ। ਰੋਕੀ ਆ ਇੱਕ ਤਿੱਤਲ ਕੋਈ ਲੱਗਦੀ ਆ ਇਹਨੂੰ।
ਆ ਵੀ ਪੁੰਨੂ ਵਾਲੇ ਕਬੂਤਰਾਂ ਚੋਂ, ਇਹਦੇ ਬੱਚੇ ਬਹੁਤ ਉੱਡਦੇ ਹੈਗੇ।
ਇਹ ਵੀ ਪੁੰਨੂ ਵਾਲਿਆਂ ਚੋਂ ਬਈ। ਠੀਕ ਆ ਬਈ।
ਇਹ ਵੀ ਘਰੇ ਬਹੁਤ ਉੱਡਿਆ ਵਾ ਇਹ ਕਬੂਤਰ ਆਪਣਾ ਨਾ, ਨਜਾਇਜ਼ ਜ਼ੋਰ ਮਾਰ ਕੇ ਵੱਧ ਇਹ ਬੁਰਜ ਲੱਦੇ ਜਾ ਵੜਿਆ ਸੀਗਾ।
ਠੀਕ ਆ ਬਈ। ਠੀਕ ਆ ਬਈ।
ਤੇ ਆਪਣਾ ਯਾਰ ਦੋਸਤ ਆ ਜੱਸੀ, ਉੱਥੇ ਮੁੰਡਾ ਰਾਵਣੇ ਨਾਲ ਕਬੂਤਰ ਉਡਾਉਂਦਾ, ਇਹ ਉਹਦੇ ਕੋਲੇ ਜਾ ਵੜਿਆ ਸੀਗਾ, ਮੁੜ ਕੇ ਛੱਡਿਆ ਨਹੀਂ ਆਪਾਂ ਉਦੋਂ ਬਾਅਦ ਚ।
ਠੀਕ ਆ ਬਈ। ਠੀਕ ਆ ਬਈ।
ਇਹ ਬੱਚਿਆਂ ਨੂੰ ਰੱਖ ਲਈ, ਲਾਤ ਬਹੁਤ ਉੱਡਦੀ ਹੈ ਬਈ, ਇਹਦੇ ਬੱਚੇ ਬਹੁਤ ਉੱਡੇ ਆਪਣੇ ਕੋਲੇ।
ਕਬੂਤਰ ਵੀ ਸੋਹਣਾ ਯਾਰ,
ਇਹ ਆਪ ਵੀ ਬਹੁਤ ਉੜਦਾ ਹੈ ਬਈ।
ਹਾਂ,
ਠੀਕ ਆ ਬਈ।
ਸੋਹਣਾ ਕਬੂਤਰ ਦਾ।
ਬਹੁਤ ਸੋਹਣਾ ਕਬੂਤਰ ਆ।
ਕਰੋ ਚੈੱਕ ਬਈ ਅੱਖਾਂ ਉੱਖਾਂ
ਵੇਖੋ ਬਈ, ਕਰੋ ਦਰਸ਼ਨ ਕਰਾਂ ਦੀ ਨਸਲਾਂ ਦੇ।
ਪੱਲੇ ਦਿਖਾਂ ਬਈ ਬਿੰਦਰਾ, ਕੱਟ ਕੀਤਾ ਵਾ ਇਹ ਰੱਖਿਆ ਵਾ ਬਈ ਸਾਂਭਾ।
ਕੱਟ ਕਰਿਆ ਵਾ, ਸਾਂਭਿਆ ਬਈ ਸਿਉਣੇ ਵਾਂਗੂ ਅਗਲੇ ਦਾ ਵੀ ਉੱਡ ਨਾ ਜਾਵੇ।
ਠੀਕ ਆ ਬਈ।
ਆਹ ਕਬੂਤਰ ਦੀ ਲਾਜ ਬਹੁਤ ਉੜਦੀ ਆ ਬਈ, ਇਹ ਆਪਣਾ ਲਾਲ ਟੂਸਿਆਂ ਵਾਲਾ ਵੱਜਦਾ ਇਹ।
ਠੀਕ ਆ ਬਈ, ਲਾਲ ਟੂਸਾਂ ਵਾਲੀ ਵੱਜਦੇ ਆ ਇਹ।
ਹਾਂ, ਲਾਲ ਟੂਸਿਆਂ ਵਾਲਾ ਬਈ ਨਾਂ ਵੱਜਿਆ ਹੋਇਆ ਇਹਦਾ। ਇਹਦੀ ਲਾਲ ਬਹੁਤ ਉੜਦੀ ਆ ਬਈ ਆਪਣੇ ਕੋਲ।
ਠੀਕ ਆ ਬਈ। ਠੀਕ ਆ ਬਈ।
ਖੱਟੀਆਂ ਦਾ ਕਬੂਤਰ ਆ।
ਠੀਕ ਆ ਬਈ, ਕਬੂਤਰ ਬਹੁਤ ਸੁਨੱਖਾ ਬਈ। ਇਹ ਨਹੀਂ ਛੱਡਿਆ ਛੁੱਡਿਆ ਕਿਤੇ?
ਨਹੀਂ ਨਹੀਂ, ਬਸ ਇਹਦਾ ਆ ਘਰੇ ਰੱਖਿਆ ਹੋਇਆ ਬੱਚਿਆਂ ਬੁੱਚਿਆਂ ਨੂੰ ਯਾਰ ਬਈ।
ਘਰੇ ਹੀ ਰੱਖ। ਠੀਕ ਆ ਬਈ, ਘਰੇ ਹੀ ਡਾਇਆ ਵਾ,
ਰੋਕਿਆ ਵਾ ਯਾਨੀ ਕਿ ਅਜਮਾ ਕੇ ਰੋਕਿਆ
ਹਾਂ, ਇਹਦੀ ਲਾਲ ਬਹੁਤ
ਦਿਲ
ਵਾ।
ਉੜਦੀ ਹੈਗੀ।
ਡਰਦਾ ਯਾਨੀ ਕਿ ਛੱਡਣ ਤੋਂ।
ਹਾਂ ਹਾਂ ਬਈ।
ਹਾਂ
ਵੇਖੋ ਬਈ ਜਾਨਵਰ।
ਠੀਕ ਆ ਬਈ। ਨਹੀਂ ਬਈ, ਕਬੂਤਰ ਸਾਂਭਣੇ ਪੈਂਦੇ ਹੈਗੇ ਬਈ ਸਿਉਣੇ ਨੂੰ।
ਆਹ ਕਬੂਤਰ ਬਈ ਆਪਣਾ ਹੈਗਾ ਗਾ, ਆਪਣੇ ਡੱਬੇ ਕਬੂਤਰ ਆ, ਉਹਨਾਂ ਦੀ ਗਾਂਹ ਲਾਦ ਆ ਇਹ।
ਠੀਕ ਆ।
ਇਹ ਆਪਾਂ ਕਾਸਮ ਭੱਟੀਆਂ ਸਾਡੇ 95 ਕਬੂਤਰ ਸੀਗੇ।
95 ਕਬੂਤਰ ਸੀ
ਕਾਸਮ ਭੱਟੀਆਂ।
ਕਾਸਮ ਭੱਟੀਆਂ।
ਕਾਸਮ ਭੱਟੀਆਂ। ਇਹ ਕਿੱਧਰ ਜੇ ਰਹਿ ਜਾਂਦਾ ਬਈ?
ਇਹ ਯਾਰ ਬਈ ਆ ਜੈਤੋ ਤੋਂ ਗਾਹਾਂ ਹੀ ਹੈਗਾ।
ਠੀਕ ਆ ਬਈ, ਕਾਸਮ ਭੱਟੀਆਂ ਛੱਡਿਆ ਸੀ।
ਕਾਸਮ ਭੱਟੀਆਂ, ਹਾਂ।
95 ਕਬੂਤਰ ਸੀ।
95 ਕਬੂਤਰ ਸੀ, ਪੰਜਾਂ ਨੇ ਬਾਜੀ ਬਣ ਰਹੀ ਸੀਗੀ। ਇਹਦੀ ਉਮਰ ਹੈਗੀ ਆ ਬਈ ਕਬੂਤਰ ਦੀ ਘੱਟੋ ਘੱਟ 14-15 ਸਾਲ।
14-15 ਸਾਲ ਉਮਰ ਦੀ ਕਬੂਤਰ ਦੀ ਬਈ।
ਹਾਂ, ਉਦੋਂ ਬਾਅਦ 'ਚ ਇਹ ਕਬੂਤਰ ਸਾਡੇ ਆਪਾਂ ਹਮੀਰਗੜ੍ਹ ਇੱਥੇ ਜਿੱਤਿਆ ਇਹ ਕਬੂਤਰ ਆਪਣਾ।
ਠੀਕ ਆ ਬਈ।
ਇਹ ਦੋ ਬਾਰੀਆਂ ਇਹ ਜਿੱਤਿਆ ਵਾ ਕਬੂਤਰ ਆਪਣਾ। ਇਹ ਵੀ ਬੱਚਿਆਂ 'ਚ ਪਾਇਆ ਵਾ ਆਪਣਾ।
ਠੀਕ ਆ, ਸ਼ਾਹ ਅੱਖਾਂ ਬਈ।
ਹਾਂ, ਕਾਲੇ ਟੋਚਾਂ ਵਾਲਾ।
ਕਿਹੜਿਆਂ ਚੋਂ ਇਹ ਬਈ?
ਇਹ ਯਾਰ ਹਾਂ, 14 ਸਾਲ ਉਮਰ ਆ ਘੱਟੋ ਘੱਟ ਇਹਦੀ।
14 ਸਾਲ ਉਮਰ ਆ ਬਈ ਇਹਦੀ। ਸ਼ਾਹ ਅੱਖਾਂ ਬਈ। ਹਾਂ
ਕਿਹੜਿਆਂ ਚ ਵੱਜਦਾ ਇਹ?
ਇਹ ਯਾਰ ਆਪਣੇ ਡੱਬੇ ਕਬੂਤਰ ਹੀ ਸੀਗੇ, ਬਸ ਉਹਨਾਂ ਦੀ ਗਾਂਹ ਲਾ ਦੀ ਆ। ਇਹ ਡੱਬਾ ਵੀ ਦਿਖਾ ਦਿੰਦਾ ਤੁਹਾਨੂੰ।
ਠੀਕ ਆ ਬਈ, ਇਹਦਾ ਪਿਓ ਵੀ ਦਿਖਾਵਾਂਗੇ ਬਈ, ਡੱਬਾ ਉਹਨਾਂ ਦਾ।
ਆਹ ਕਬੂਤਰੀ ਬਈ ਆਪਣੀ ਘਰੇ ਬਾਹਲਾ ਜ਼ੋਰ ਮਾਰਦੀ ਸੀ, ਇਹ ਵੀ ਰੋਕੀ ਬੱਚਿਆਂ ਨੂੰ ਪਾਈ ਵੀ ਇਹ ਵੀ।
ਠੀਕ ਆ ਬਈ, ਬਹੁਤ ਸੁਨੱਖੀ ਆ ਵੀ ਬਈ।
ਆਹ ਰੱਤੇ ਫੰਗ ਇਹਦੇ ਪੂਛ 'ਚ।
ਠੀਕ ਆ, ਇਹ ਕਿਹੜਾ ਚ ਵੱਜਦੀ ਆ ਬਈ?
ਇਹ ਵੀ ਯਾਰ ਆਪਣੇ ਆਪ ਦੇ ਘਰ ਦੇ ਜੋੜੇ ਹੀ ਆ ਬਸ ਉਹਨਾਂ ਦੇ।
ਘਰ ਦੇ ਜੋੜੇ ਹੀ ਆ ਬਈ ਹੈਂ।
ਹਾਂ,
ਡੱਬਾ ਕਿਹੜਾ ਇਹਨਾਂ ਚ ਹੈਗਾ ਡੱਬਾ?
ਠੀਕ ਆ, ਉੱਡੇ ਜਾਣੀ ਕਿ ਬਹੁਤ ਆ ਰੱਖ ਲਏ ਹੈਂ, ਉੱਡੇ ਬਹੁਤ ਆ ਰੱਖ ਲਏ।
ਹੈਗੇ ਸਾਰੇ ਹੈਗੇ ਆਪਣੇ ਕੋਲ। ਹਾਂ, ਬਹੁਤ ਬਹੁਤ ਨਜਾਇਜ਼ ਉੱਡੇ ਆ ਬਈ ਇਹ।
ਠੀਕ ਆ ਬਈ, ਬਹੁਤ ਸੁਨੱਖੀ ਆ।
ਬਾਜ਼ੀਆਂ ਤੇ ਆਪਾਂ ਬਥੇਰੀਆਂ ਹਾਰੇ ਆ ਬਈ ਯਾਰ, ਤੇ ਬਥੇਰੀਆਂ ਜਿੱਤਿਆ, ਕੋਈ ਨਹੀਂ ਯਾਦ ਹੁਣ ਤਾਂ ਐਵੇਂ ਕਹੀ ਜਾਈਏ ਹਨਾ।
ਹਾਂ ਬਈ। ਠੀਕ, ਹਾਂ ਬਈ।
ਬਾਕੀ ਯਾਰ ਸਾਰਿਆਂ ਨੂੰ ਪਤਾ ਹੀ ਆ।
ਮੇਨ ਮੇਨ ਜਿਹੜੀਆਂ ਯਾਦ ਆ, ਜਿਹੜੀਆਂ ਯਾਦ ਆ ਉਹ ਦੱਸੀ
ਠੀਕ ਆ।
ਹਾਂ ਹਾਂ।
ਜਾਂਦਾ ਬਾਈ ਆਪਾਂ ਨੂੰ।
ਹਾਂ ਹਾਂ ਹਾਂ, ਜਿਹੜੀਆਂ ਮੇਨ।
ਜਿਹੜੀ ਜਿਹੜੀ ਜਿਵੇਂ ਜਿਵੇਂ ਯਾਦ ਆ ਜਾਂਦੀ ਆ, ਬੰਦਾ ਪੁਰਾਣਾ ਭੁੱਲ ਜਾਂਦਾ ਬਈ, ਨਹੀਂ ਯਾਦ ਰਹਿੰਦੀਆਂ।
ਹਾਂ,
ਆ ਵੀ ਬਈ ਆਪਣੇ ਪੁੰਨੂ ਵਾਲਿਆਂ ਚੋਂ ਹੀ ਆ।
ਇਹ ਪੁੰਨੂ ਵਾਲਿਆਂ ਚੋਂ ਆ ਬਈ, ਹਰੀਆਂ ਅੱਖਾਂ ਦੀ ਕਬੂਤਰੀ ਬਈ।
ਇਹ ਹਰੀਆਂ ਅੱਖਾਂ ਦੀ ਕਬੂਤਰੀ ਆ। ਹਾਂ, ਇਹ ਉਸੇ ਜੋੜੇ ਦੀ ਕੋਈ ਆ।
ਠੀਕ ਆ ਬਈ।
ਇਹ ਵੀ ਬਹੁਤ ਉੱਡਦੀ ਸੀ, ਆਪਾਂ ਰੋਕੇ ਵੇ ਸਾਰੇ ਬਈ ਨਸਲ ਵਾਸਤੇ।
ਠੀਕ ਆ ਬਈ, ਇਹ ਛੱਡੀ ਛੁੱਡੀ ਨਹੀਂ ਗਈ, ਘਰੇ ਹੀ ਡਾਈ ਆ?
ਨਹੀਂ ਨਹੀਂ, ਛੱਡੇ ਨੇ, ਘਰੇ ਉਡਾਈਆਂ ਵਾਂ ਬਈ ਯਾਰ, ਇਹ ਮੁੜ ਕੇ ਨਸਲ ਨੂੰ ਰੱਖ ਲਏ ਸੀ ਆਪਾਂ ਕਬੂਤਰ।
ਠੀਕ ਆ, ਹਰੀਆਂ ਅੱਖਾਂ ਬਈ ਹੈਂ।
ਹਾਂ ਇਹ।
ਠੀਕ ਆ ਬਈ, ਪੁੰਨੂ ਵਾਲਿਆਂ ਚੋਂ ਵੱਜਦੀ ਆ ਇਹ।
ਹਾਂ, ਪੁੰਨੂ ਵਾਲਿਆਂ ਚੋਂ ਆ ਬਈ ਇਹ ਵੀ।
ਠੀਕ ਆ ਬਈ, ਬਹੁਤ ਸੋਹਣੀ ਕਬੂਤਰੀ ਆ, ਹਰੀਆਂ ਅੱਖਾਂ ਦੀ ਬਈ।
ਕਰੋ ਦਰਸ਼ਨ ਹਰੀਆਂ ਵਾਲਿਆਂ ਦੇ ਵੀ, ਬਹੁਤ ਘੱਟ ਮਿਲਦੇ ਆ।
ਹਾਂ,
ਵੇਖੋ ਪੁੰਨੂ ਵਾਲਿਆਂ ਚੋਂ।
ਪੁੰਨੂ ਵਾਲਿਆਂ ਚੋਂ ਬਈ।
ਆ ਬਈ ਹੈਗੇ ਆਪਣੇ ਬਿੰਦਰ ਕੇ ਵਾਲੇ ਕਬੂਤਰਾਂ ਚੋਂ ਆ ਬਈ ਮੇਨ।
ਠੀਕ
ਬਹੁਤ ਉੱਡੇ ਆ, ਇਹ ਵੀ ਨਹੀਂ ਆਪਾਂ ਛੱਡੇ ਛੁੱਡੇ ਯਾਰ, ਕਈ ਵਾਰ ਨਸਲ ਨੂੰ ਰੱਖ ਲਏ ਸੀਗੇ ਇਹ ਵੀ ਆਪਾਂ ਯਾਰ ਬਿੰਦਰ ਕੇ ਵਾਲਿਆਂ ਚੋਂ।
ਠੀਕ ਆ, ਬਿੰਦਰ ਕਹਿ ਚੋਂ ਬਈ।
ਹਾਂ ਬਈ ਇਹ।
ਠੀਕ ਆ ਬਈ, ਬਹੁਤ ਸੁਨੱਖੇ ਆ ਬਈ ਇਹ ਵੀ।
ਹਾਂ, ਇਹ ਆਪਾਂ ਕਬੂਤਰ ਲਿਆਂਦਾ ਸੀ ਬਈ।
ਬੱਲੇ ਬੁੱਲੇ ਦਿਖਾਈ ਇਹਦੇ ਬਈ, ਕੈਂਚੀ ਲੱਗੀ ਆ।
ਨਹੀਂ ਨਹੀਂ, ਰਾਵਟ ਲਾਈ ਵੇ ਬਈ ਇਹਦੇ ਨਾਲ ਯਾਰ, ਇੱਧਰਲੀ ਸਾਈਡ ਇਹ ਫਿਰ ਨਾ ਹੁਣ ਧੁੰਦਾਂ ਧਾਂਦਾਂ ਪੈਂਦੀਆਂ ਕਿ ਨਿਕਲ ਜਾਂਦਾ ਦਾਣੇ ਦੂਣੇ ਪਾਉਂਦਿਆਂ ਤੋਂ, ਤੇ ਮੁੜ ਕੇ ਨਾ
ਠੀਕ ਆ ਠੀਕ ਆ, ਨਿਕਲ ਜਾਂਦੀ ਆ। ਠੀਕ ਆ ਬਈ,
ਤੇਜ਼ ਆ ਕਬੂਤਰੀ।
ਬਹੁਤ ਚੰਗੀ ਆ, ਤੇਜ਼ ਆ।
ਹਾਂ ਤੇਜ਼ ਕਰਕੇ ਆਉਂਦੇ ਆ, ਮੁੜ ਕੇ ਯਾਰ ਔਖਾ ਹੋ ਜਾਂਦਾ ਹੈਗਾ।
ਇਹਦੀ ਖਾਸੀਅਤ ਬਈ ਦੱਸ ਕੋਈ।
ਇਹਦੀ ਖਾਸੀਅਤ ਇਹ ਹੈ ਬਈ ਯਾਰ, ਜਿਹੜੇ ਟਾਈਮਾਂ ਬਾਈ 2-2 3-3 ਵਜੇ ਬਾਈਆਂ ਨਿਬੜ ਜਾਂਦੀਆਂ ਸੀਗੀਆਂ, ਉਦੋਂ ਇਹ ਘਰੇ 5 5 5.5 5 6 6 ਵਜੇ ਫਿਰਦੇ ਹੁੰਦੇ ਸੀਗੇ, ਇਹ ਤਾਂ ਰੱਖੇ ਵੇ ਆਪਣੇ।
ਹਾਂ ਹਾਂ, ਠੀਕ ਆ ਬਾਈ, ਠੀਕ ਆ ਬਾਈ।
ਹਾਂ, ਇਹ ਕਬੂਤਰ ਲਿਆਇਆ
ਹੈ ਵੀ
5.5 5 6।
ਸੀ ਮੈਂ ਜਿੰਦੇ ਤੋਂ, ਸੁਖਾਨੰਦ ਵਾਲੇ ਤੋਂ ਆ,
ਹਾਂ ਬਾਈ।
ਗੁਟਰੇ ਜਿਹਾ ਹੈ ਵੀ।
ਆਪਣੀ ਲਿਆ ਜਾਓ ਮੁੰਡੇ ਨਾਲ ਫੁੱਲ ਤੇ
ਹਾਂ ਬਾਈ।
ਚੰਗੇ ਕਬੂਤਰ ਆ ਉਹਦੇ ਕੋਲੇ ਵੀ।
ਉਹ ਤੋਂ ਲਿਆਈ ਕਬੂਤਰੀ ਆਪਣੀ ਘਰ ਦੀ ਸੀਗੀ, ਉਹ ਆਪਾਂ ਲਈ ਸੀ ਯਾਰ, ਕੋਈ ਆਮਲੀ ਭੰਗੀ ਬੰਦਾ ਸੀਗਾ ਤੇ ਉਹਨੂੰ ਪੈਸਿਆਂ ਦੀ ਲੋੜ ਸੀਗੀ ਤੇ ਕੁਦਰਤੀ ਮੇਰੇ ਵੀ ਜੇਬ 'ਚ 50-60 ਰੁਪਈਏ ਸੀਗੇ, ਉਹ ਲਈ ਫਿਰਦੇ।
ਹਾਂ ਹਾਂ ਹਾਂ
ਮੈਨੂੰ ਕਹਿੰਦਾ ਯਾਰ ਪੈਸੇ ਦੇ ਦੇ ਕਬੂਤਰੀ ਲੈ। ਮੈਂ ਕਿਹਾ ਮੇਰੇ ਕੋਲ ਤਾਂ 60 ਰੁਪਈਏ ਆ, ਤੇ ਉਹਨੇ ਆਪਣੇ ਨੂੰ ਕਬੂਤਰੀ 60 ਦੇ ਦਿੱਤੀ ਸੀ।
ਹਾਂ।
ਉਹਦੇ ਬੱਚੇ ਬਹੁਤ ਬਾਈ ਦਿੱਤੇ ਆ ਬਈ ਆਪਣੇ ਕੋਲ।
ਇਹ ਠੀਕ ਆ ਬਾਈ।
ਕਿੰਨਾ ਟਾਈਮ ਦੀ ਗੱਲ ਆ ਇਹ?
ਇਹ ਹੈਗੀ ਆ 10-11 ਸਾਲਾਂ ਦੀ ਗੱਲ।
ਉਦੋਂ 60 ਰੁਪਏ ਬਹੁਤ ਹੁੰਦੇ ਬਈ,
ਠੀਕ ਆ ਬਾਈ।
ਹਾਂ,
ਹਾਂ, ਬਹੁਤ ਸੋਹਣੀ ਆ ਬਾਈ।
500 ਵਰਗੇ ਹੁੰਦੇ ਉਹ ਤਾਂ 60 ਰੁਪਏ।
ਆ ਇਹਦਾ ਬਈ ਸਗਾ ਭਰਾ ਹੈਗਾ।
ਠੀਕ ਆ ਬਾਈ।
ਇਹਦੀਆਂ ਤਾਂ ਆਪਾਂ ਨਾ ਰਿਕਾਰਡਿੰਗਾਂ ਹੀ ਪਾ ਦਿੰਦੇ ਸੀਗੇ ਬਈ ਯਾਰ ਜੇ ਕਿਸੇ ਪਿੰਡ ਆਇਆ ਹੋਵੇ, ਜੇ ਨਹੀਂ ਦੀਂਦਾ ਸੀ ਤਾਂ ਉੱਚਾ ਖੜਾ, 5000 ਰੁਪਈਆ ਦੇਵਾਂਗੇ ਵੀ ਜੇ ਕਿਸੇ ਪਿੰਡ ਆਇਆ ਹੋਵੇ।
ਨਹੀਂ ਰੱਖੀ ਬਿੰਦਰਾ ਕੋਲ। ਹਾਂ ਹਾਂ।
ਉਦੋਂ ਬਾਅਦ ਚ ਆਪਾਂ ਬਈ ਛੱਡਿਆ ਨਹੀਂ ਇਹ ਕਬੂਤਰ, ਘਰੇ ਨਾ 5 5 6 6 ਵਜਾ ਹੁੰਦਾ ਸੀਗਾ ਪੂਰੀ ਗੱਲ
ਦਿਖਾ ਦੀਆਂ ਵੀ ਕਬੂਤਰੀ
ਠੀਕ ਆ ਬਾਈ।
ਆ।
ਇਹ
ਸਗੇ ਭਰਾ ਬਈ, ਭੈਣ ਭਰਾ ਦੋਨੇ ਇਹ
ਇੱਕੋ ਜਿਹੇ ਦੋਵੇਂ।
ਠੀਕ ਆ ਬਾਈ।
ਰੋਕੇ ਵੇ ਆਪਣੇ।
ਦੋਵੇਂ ਬਾਈ ਜਮਾਂ ਬਹੁਤ ਸੁਨੱਖੇ ਆ,
ਹਾਂ,
ਉਹ ਕਰਦੇ ਉਹਦੀ ਜਾਨ ਕਰਕੇ।
ਹੀਰੇ ਆ ਬਾਈ ਤੇਰਾ।
ਆਹ ਕਬੂਤਰੀ ਆਪਣੀ ਭਗਤੂ ਨੇ ਜਿੱਤੀ ਸੀ ਬਈ।
ਠੀਕ ਆ ਬਾਈ। ਭਗਤੂਆਂ ਨੇ।
ਹਾਂ, ਇਹ ਮੁੜ ਕੇ ਆਪਾਂ ਕੱਟ ਕਰਤੀ ਸੀ, ਦੋ ਬਾਈਆਂ ਜਿੱਤੀ ਵੇ ਲਗਾਤਾਰ ਹੀ ਇਹ।
ਠੀਕ ਆ ਬਾਈ। ਠੀਕ ਆ ਬਾਈ।
ਹੋਰ ਦੂਜੀ ਕਿੱਥੇ ਦਿੱਤੀ ਆ?
ਇਹ ਦੂਜੀ ਜਿੱਤੀ ਸੀਗੀ ਇੱਥੇ ਆਪਣੇ ਗਾਜੀਆਂ ਨੇ, ਗਾਜੀਆਂ ਨੇ।
ਗਾਜੀਆਂ ਨੇ ਹੈਂ, ਇੱਕ ਭਗਤੂਆਂ ਨੇ, ਇੱਕ ਗਾਜੀਆਂ ਨੇ।
ਹਾਂ, ਗਾਜੀਆਂ ਨੇ। ਇਹ ਹੈਗੀ ਆ
ਠੀਕ।
ਕਿਹੜਿਆਂ ਚੋਂ ਆਏ?
4 ਸਾਲ ਹੋ ਗਏ ਬਈ ਇਹਨੂੰ, 14 ਆਪਾਂ 3 ਸਾਲ ਤਾਂ ਲਗਾਤਾਰ ਹੀ ਹੋ ਗਏ ਜਿੱਤ ਨੂੰ ਭਗਤੂਆਂ ਨੂੰ।
ਹਾਂ,
ਐਤਕੀ ਆਪਣੀ ਆਹ ਕਬੂਤਰੀ
ਠੀਕ ਆ। ਭਗਤੂਆਂ ਨਾਲ ਲਗਾਤਾਰ 3
ਆਹ ਕਿਹੜੀ ਨਸਲ ਆ ਬਾਈ?
3
ਸਾਲ ਜਿੱਤਿਆ।
ਆਹ ਕਿਹੜਿਆਂ ਚੋਂ ਆ?
ਸਾਲ ਹੋ ਗਏ ਲਗਾ, ਇਹ ਰਾਜਨ ਵਾਲਿਆਂ ਚੋਂ ਆ।
ਹਾਂ,
ਰਾਜਨ ਵਾਲਿਆਂ ਚੋਂ ਦਿਖਾ ਵੀ।
ਇਹ ਰਾਜਨ ਵਾਲਿਆਂ ਚੋਂ ਆ ਬਾਈ।
ਲਗਾਤਾਰ 3 ਸਾਲ ਹੋ ਗਏ ਆਪਣੇ ਉੱਥੋਂ ਜਿੱਤੇ ਆ। ਐਤਕੀ 120 ਸੀਗੇ, ਆਪਣੀਆਂ ਦੋ ਛੱਡੀਆਂ ਸੀਗੀਆਂ ਉੱਥੇ, ਤੇ ਉੱਥੇ ਆਹ ਕਬੂਤਰੀ ਅਸੀਂ ਅੱਠਾਂ ਨੇ ਵੰਡੀ ਸੀਗੀ।
ਹਾਂ, ਠੀਕ ਆ ਬਾਈ।
ਆਹ ਵੀ ਐਤਕੀ ਭਗਤੂਆਂ ਨੇ ਆਪਣੀ ਰਾਤ ਨੂੰ ਨਹੀਂ ਬੈਠੀ ਸੀਗੀ, ਦੂਜੇ ਦਿਨ ਫੜ ਕੇ ਲਿਆਇਆ ਇਹਨੂੰ ਵੀ।
ਠੀਕ ਆ। ਠੀਕ ਆ ਬਾਈ।
ਇਹ ਬੁਰਜ ਟਾਈਮ 'ਚ ਕੱਟੀ ਗਈ ਸੀਗੀ।
ਠੀਕ ਆ। 120 ਚੋਂ।
ਹਾਂ, ਤੇ ਬੁਰਜ ਲੱਦੇ ਵਾਲੇ ਛੱਡੀ ਸੀ ਬਈ ਇਹ ਪਹਿਲੀ ਬਾਜੀ, ਉਹਦੇ ਟਾਈਮ 'ਚ ਕੱਟੀ ਗਈ ਸੀਗੀ ਇਹ, ਤੇ ਸਾਰੇ ਭਾਈ ਨੇ ਕਬੂਤਰੀ ਨੇ ਆਪਣੀ ਜਿੱਤਣ ਵਾਲੇ ਉਦੋਂ ਬਾਅਦ 'ਚ ਆ ਗਈ ਸੀਗੀ।
ਹਾਂ ਹਾਂ। ਠੀਕ ਆ ਬਾਈ। ਠੀਕ। ਹਾਂ ਬਾਈ। ਠੀਕ ਆ।
ਫੇਰ ਇਹ ਮੈਂ ਕੇਸਰ ਵਾਲੇ ਛੱਡੀ, ਕੇਸਰ ਵਾਲੇ ਮੀਂਹ ਆ ਗਿਆ ਸੀਗਾ, ਉਹਦੇ ਵੀ ਹੱਥ ਨੇ ਬਹਾ ਕੇ ਲਿਆਇਆ ਜਦੋਂ ਬਈ ਡਿੱਗ ਡੁੱਗ ਪਏ, ਉਦੋਂ ਬਾਅਦ ਉੱਡੀ ਇਹ ਬਾਅਦ 'ਚ।
ਠੀਕ ਆ ਬਾਈ। ਹਾਂ,
ਇਹ ਕਬੂਤਰੀ ਬਹੁਤ ਆਪਣੇ ਬਈ ਉੱਡੀ ਹੈ।
ਠੀਕ ਆ। ਬਹੁਤ ਸੁਨੱਖੀ ਆ ਬਾਈ।
ਵੀ ਚੱਲ
ਦੂਜੇ ਦਿਨ ਲਿਆਏ ਫੜ ਕੇ ਬਾਈ।
ਆਪਾਂ ਦੂਜੇ ਬਲੌਗ 'ਚ ਦਿਖਾਉਂਦੇ ਹਾਂ ਕਬੂਤਰ ਬਾਈ ਦੇ ਹੋਰ। ਕੇਰਾ ਇਹਨਾਂ ਦੇ ਕਰੋ ਦਰਸ਼ਨ ਤੇ
ਹਾਂ ਹਾਂ।
ਡੱਬਾ
ਵੇਖੋ ਮੇਰੇ ਭਰਾ ਸਾਰੇ।
ਬਾਕੀ ਤੁਹਾਨੂੰ ਅਗਲੇ ਬਲੌਗ 'ਚ ਦਿਖਾਉਣੇ ਆ
ਦਿਖਾਉਂਦੇ ਖੜਾ ਇੱਕ ਮੈਂ।
ਅਗਲੇ ਬਲੌਗ 'ਚ ਮਿਲਦੇ ਆ,
ਬਾਈ ਇਹਨਾਂ ਦੇ ਬੱਚੇ ਬੁੱਚੇ ਜਿਹੜੇ ਹੁਣ ਡਾਉਣੇ ਆ 2024 'ਚ। ਕੱਢਾਂਗੇ ਅੱਗ ਬਾਈ।
ਹਾਂ ਬਾਈ, ਫੁੱਲ ਤਿਆਰੀ ਆ ਆਪਣੀ, ਬਾਬਾ ਰੱਖੇ ਸੁੱਖ।
ਠੀਕ ਆ ਬਾਈ, ਠੀਕ ਆ। ਉਹ ਦਿਖਾਉਣੇ ਆ ਤੁਹਾਨੂੰ ਅਗਲੇ ਬਲੌਗ 'ਚ। ਅਸਲਾ ਰੱਖਿਆ ਵਾ ਜਿਹੜਾ ਬਾਈ। ਆਹ ਕਬੂਤਰਾਂ ਦੇ ਬੱਚੇ।
ਸਾਰਾ ਦਿਖਾਉਂਦੇ, ਵੱਡੇ ਵੀ ਹੋਰ ਵੀ ਫਿਰਦੇ ਆ, ਵੱਡੇ ਉਹ ਵੀ ਦਿਖਾਉਂਦੇ ਆਪਾਂ।
ਹਾਂ, ਆਹ ਕਬੂਤਰ ਦਿਖਾਏ ਆ ਇਹਨਾਂ ਦੇ, ਕਰੋ ਦਰਸ਼ਨ ਬਾਈ, ਜਿਹੜਾ ਕੱਲਾ ਕੱਲਾ ਤੁਹਾਨੂੰ ਦਿਖਾਇਆ।
ਜੇ ਕਿਸੇ ਨੂੰ ਡਾਊਟ ਹੋਇਆ ਮੈਸੇਜ ਵੀ ਕਰ ਸਕਦਾ ਆਪਾਂ ਨੂੰ, ਕੋਈ ਚੱਕਰ ਨਹੀਂ।
ਠੀਕ ਆ ਬਾਈ। ਚੱਲ ਬਾਈ, thank you ਸਾਹਿਬ ਦਾ।
ਓਕੇ, ਲਾਈਕ ਕਰੋ, ਸ਼ੇਅਰ ਕਰੋ।
ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ ਸਾਰਿਆਂ ਦਾ। ਮਿਲਦੇ ਆ ਅਗਲੇ ਬਲੌਗ 'ਚ। ਕੱਢਾਂਗੇ ਅੱਗ ਬਾਈ ਆਂਦਾ 2024 'ਚ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ।